ਇੱਕ ਇੱਕ ਗਰੁੱਪ ਗਰੁੱਪ ਨਾਲ ਹੋ। ਸਾਹਮਣੇ ਕਰਾਇਆ ਫੋਟੋ ਗਰੁੱਪ। ਆਓ ਜੀ, ਆਓ, ਆਓ। ਹਰਮਨ ਜੀ, ਜੋੜ ਦਿਓ ਹੱਥ। ਹਾਂ, ਜੋੜ ਦਿਓ।
ਥੱਲੇ ਆ ਜਾਓ।
ਆਓ ਜੀ, ਆਓ।
ਸਾਰੇ ਇਕੱਠੇ ਹੋ ਜਾਓ। ਚਲੋ, ਬਸ ਖਿਲਾ ਦਿਓ। ਖਿਲਾ ਦਿਓ, ਖਿਲਾ ਦਿਓ, ਬਸ, ਬਸ। ਥੋੜੇ ਪਿੱਛੇ। ਚਲੋ।
ਚਲੋ, ਧੱਕੇ ਨਾਲ, ਪਿਆਰ ਨਾਲ, ਬਸ। ਠੀਕ ਹੈ ਜੀ।
ਪਿੱਛੇ ਹੋ ਜਾਓ ਥੋੜਾ, ਮਾਨੇ ਸਾਰੇ ਕੰਮ।
ਲਾਲੀ ਬਾਈ, ਖਿੱਚੋ ਦੀ।
ਭਾਜੀ, ਬਿਠਾਓ ਨਾ, ਬਿਠਾਓ ਨਾ। ਭਾਈ, ਹੁਣ ਜਗ੍ਹਾ ਦਿਓ ਤੁਸੀਂ ਸਾਨੂੰ।
ਯਾਰ, ਫੋਨ
ਫੋਨ ਪਿੱਛੇ ਕਰੋ ਯਾਰ। ਭਾਜੀ, ਇੱਕ ਮਿੰਟ ਮੋਬਾਈਲ ਪਲੀਜ਼, ਥੋੜਾ ਜਿਹਾ, ਪਲੀਜ਼, ਇੱਕ ਮਿੰਟ, ਇੱਕ ਮਿੰਟ।
ਨੰਨੂ, ਹੋ ਗਿਆ ਤੇਰਾ।
ਇੱਕ ਮਿੰਟ ਸਰ, ਇੱਕ ਮਿੰਟ।
すごい。え、なんだろう。チーム。
ਖੋਲ ਜਾਓ, ਖੋਲ ਜਾਓ ਥੋੜਾ ਜਿਹਾ।
ਕਿੱਧਰ ਚਲੇ ਗਏ ਯਾਰ?
ਭਾਈ, ਸਾਹਮਣੇ ਦੇਖਿਓ, ਹਾਂ।
ਤੈਨੂੰ ਥੋੜੀ ਜਗ੍ਹਾ
ਲੋ, ਲੋ, ਲੋ।
ਚਲੋ, ਠੀਕ ਹੈ ਜੀ।
ਇੱਕ ਮਿੰਟ ਯਾਰ, ਥੋੜਾ ਖੜੇ ਹੋ ਕੇ ਕਰਾ ਦਿਓ, ਖੜੇ ਹੋ ਕੇ ਕਰਾ ਦਿਓ।
ਹੱਥ ਨਾ ਕਰੋ। ਭਾਈ, ਥੋੜਾ ਪਿੱਛੇ ਰੱਖਿਓ।
ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਆ ਜਾਓ।
ਯਾਰ, ਕਿੱਦਾਂ ਕੋਈ ਨਾ ਯਾਰ, 2 ਮਿੰਟ ਸਿੱਧਾ ਹੋ, ਸਿੱਧਾ ਹੋ।
ਮੈਂ ਪਿੱਛੋਂ ਪਰੇ ਹੋਵੋ।
ਨਹੀਂ, ਕਰ ਲਓ ਪਹਿਲਾਂ, ਕਰੋ ਨਾ, ਕਰ ਲਓ ਪਹਿਲਾਂ।
ਥਾਂ ਥਾਂ ਤੇ ਫੋਟੋ ਨਾ ਬਸ, ਹੋ ਗਿਆ, ਹੋ ਗਿਆ, ਹੋ ਗਿਆ। ਲਾਲੀ, ਖਿੱਚ ਕਰ।
ਦਰਬਾਰ ਸਾਹਿਬ ਦਾ ਸੁਨਹਿਰੀ ਮਾਡਲ ਭੇਟ ਕੀਤਾ ਜਾ ਰਿਹਾ ਹੈ। ਵਿਸ਼ੇਸ਼ ਸਨਮਾਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਬੇਹੱਦ ਖੂਬਸੂਰਤ ਮਾਡਲ ਜਿਹੜਾ ਹੈ, ਉਹ ਭੇਟ ਕੀਤਾ ਗਿਆ ਹੈ। ਸਿਰਫ ਇਹ ਤਸਵੀਰਾਂ ਸ੍ਰੀ ਦਰਬਾਰ ਸਾਹਿਬ ਦੇ ਸੂਚਨਾ ਕੇਂਦਰ ਦੀਆਂ ਨੇ, ਇਨਫੋਰਮੇਸ਼ਨ ਆਫਿਸ ਦੀਆਂ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਮੂਹ ਖਿਡਾਰੀਆਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਔਰ ਉਚੇਚੇ ਤੌਰ ਤੇ ਗਰਾਊਂਡ ਦੇ ਵਿੱਚ ਦਾੜ੍ਹੇ ਦਾ ਪ੍ਰਕਾਸ਼ ਕਰਕੇ ਖੇਡਦੇ ਹੋਏ ਨਜ਼ਰ ਆਏ, ਯਾਨੀ ਕਿ ਟੀਮ ਦੇ ਕੋਚ ਸਾਹਿਬ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਦੇ ਨਾਲ ਸਮੂਹ ਖਿਡਾਰੀਆਂ ਦਾ ਵਿਸ਼ੇਸ਼ ਸਨਮਾਨ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਬੇਹੱਦ ਖੂਬਸੂਰਤ ਮਾਡਲ ਭੇਟ ਕੀਤਾ ਜਾ ਰਿਹਾ ਹੈ। ਧਾਰਮਿਕ ਪੁਸਤਕਾਂ ਤੇ ਗੁਰੂ ਕਾ ਜਿਨ੍ਹਾਂ ਨੇ ਦੇਸ਼ ਦਾ ਮਾਣ ਵਧਾਇਆ, ਦੇਸ਼ ਦੀ ਝੋਲੀ ਦੇ ਵਿੱਚ ਲਗਾਤਾਰ ਦੂਸਰੀ ਵਾਰ ਬ੍ਰੌਂਜ਼ ਮੈਡਲ ਪਾਇਆ।
ਮੈਂ ਨਹੀਂ ਲੈਣਾ।
ਕਾਕਾ ਪਲੇਅਰ ਕੋਲ ਹੈ ਨਾ।
ਵੇਖੋ ਜੀ, ਬਹੁਤ ਵਧੀਆ ਲੱਗ ਰਿਹਾ ਕਿਉਂਕਿ ਜੋ ਕੁਝ ਵੀ ਅਸੀਂ ਜ਼ਿੰਦਗੀ 'ਚ ਖੱਟ ਰਹੇ ਹਾਂ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਇਹ ਸਭ ਕੁਝ ਹੈ ਜੀ। ਤੇ ਲਾਸਟ ਟਾਈਮ ਵੀ ਅਸੀਂ ਜਦੋਂ ਮੈਡਲ ਲੈ ਕੇ ਆਏ ਸੀਗੇ, ਜਦੋਂ ਪੰਜਾਬ ਆਏ ਸੀਗੇ, ਅੰਮ੍ਰਿਤਸਰ ਆਏ ਸੀਗੇ, ਤੇ ਅਸੀਂ ਸਿੱਧਾ ਗੁਰੂ ਮਹਾਰਾਜ ਦੇ ਘਰੇ ਆਏ ਸੀਗੇ ਜੀ, ਦਰਸ਼ਨ ਕੀਤੇ ਉਹਨਾਂ ਦੇ, ਕਿਉਂਕਿ ਸਭ ਕੁਝ ਇੱਥੋਂ ਹੀ ਮਿਲਦਾ ਸਾਨੂੰ। ਤੇ ਇਸ ਵਾਰੀ ਵੀ ਅਸੀਂ ਇੱਦਾਂ ਹੀ ਕੀਤਾ ਹੈ ਤੇ ਬਹੁਤ ਖੁਸ਼ੀ ਆ। ਤੇ ਮਹਾਰਾਜ ਦੀ ਕਿਰਪਾ ਨਾਲ ਇੱਦਾਂ ਹੀ ਆਪਣਾ ਆਸ਼ੀਰਵਾਦ ਸਾਡੇ ਤੇ ਰੱਖਣ ਤੇ ਅਸੀਂ ਹੋਰ ਉਪਲਬਧੀਆਂ ਹਾਸਲ ਕਰੀਏ।
ਪਿਆਰ ਬੜਾ ਮਿਲਿਆ ਲੋਕਾਂ ਤੋਂ, ਇੱਕ ਚੇਂਜ ਵੇਖੀ ਹੈ ਕਿ ਗਰਾਊਂਡ ਦੇ ਵਿੱਚ ਵੀ, ਸਟੇਡੀਅਮ 'ਚ ਵੀ ਤਿਰੰਗੇ ਲਹਿਰਾਂਦੇ ਵੇਖੇ ਸੀ, ਉਹ ਕਿੰਨੇ ਖੁਸ਼ੀ ਦੇ ਪਲ ਸੀ?
ਜੀ, ਬਹੁਤ ਬਹੁਤ ਵੱਡੀ ਗੱਲ ਹੈ ਜੀ, ਆਪਣੇ ਮੁਲਕ ਤੋਂ ਬਾਹਰ ਦੇ ਮੁਲਕ ਜਾ ਕੇ ਖੇਡਣਾ ਤੇ ਉੱਥੇ ਵੀ ਆਪਣੇ ਝੰਡਿਆਂ ਨੂੰ ਦੇਖਣਾ, ਆਪਣੇ ਲੋਕਾਂ ਨੂੰ ਵੇਖਣਾ ਜਿਹੜੇ ਸਪੋਰਟ ਕਰਨ ਆਉਂਦੇ ਆ, ਤਾਂ ਬੜੀ ਮਾਣ ਵਾਲੀ ਗੱਲ ਹੈ ਜੀ ਸਾਡੇ ਲਈ।
ਸੋਕਾ ਚੱਲ ਰਿਹਾ ਸੀ 1980 ਤੋਂ ਬਾਅਦ ਲਗਾਤਾਰ, ਤੁਹਾਡੀ ਟੀਮ ਨੇ ਕਮਾਲ ਕੀਤੀ ਹੈ ਤੇ ਸਿਹਰਾ ਸਰਪੰਚ ਸਾਹਿਬ ਨੂੰ ਵੀ ਜਾਂਦਾ, 10 ਗੋਲ ਸਰਪੰਚ ਸਾਹਿਬ ਨੇ ਕੀਤੇ ਹੈ।
ਨਹੀਂ, ਦੇਖੋ ਜੀ, ਗੁਰੂ ਮਹਾਰਾਜ ਨੇ ਕਰਵਾਇਆ ਜੀ, ਪਰ ਇਹ ਆ ਕਿ ਪੂਰੀ ਟੀਮ ਦਾ ਜ਼ੋਰ ਹੈ ਜੀ ਇਹਦੇ 'ਚ, ਪੂਰੀ ਟੀਮ ਦਾ ਹੱਥ ਆ। ਤੇ ਹਾਕੀ ਦੇ ਵਿੱਚ ਲਗਾਤਾਰ ਬੈਕ ਟੂ ਬੈਕ ਦੋ ਵਾਰੀ ਮੈਡਲ ਜਿੱਤਣਾ ਬਹੁਤ ਵੱਡੀ ਗੱਲ ਆ। ਜਿੱਦਾਂ ਉਹਨਾਂ ਨੇ ਦੱਸਿਆ ਨਾ ਤੁਹਾਨੂੰ ਕਿ ਜਿਹੜਾ ਸਾਡਾ ਸੋਕਾ ਸੀ, ਉਹ ਦੁਬਾਰਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਹਾਕੀ ਉੱਭਰ ਕੇ ਅਗਾਂਹ ਨੂੰ ਆਵੇ ਤੇ ਆਪਾਂ ਹੋਰ ਇੱਦਾਂ ਹੀ ਤਰੱਕੀਆਂ ਕਰੀਏ ਤੇ ਹਾਕੀ ਦਾ ਨਾਮ।
ਅੱਜ ਗੋਲਡ ਮੈਡਲ ਦੀ ਅਰਦਾਸ ਕੀਤੀ ਹੈ ਕਿ ਅਗਲੀ ਵਾਰੀ ਗੋਲਡ ਮੈਡਲ ਲੈ ਕੇ ਆਈਏ।
ਜੀ, ਹਰ ਵਾਰੀ, ਹਰ ਵਾਰੀ।
ਪਿੰਡਾਂ ਦੇ ਵਿੱਚ ਕਪਤਾਨ ਸਾਹਿਬ ਜਿਹੜੇ ਸਕੂਲ ਨੇ, ਬੱਚਿਆਂ ਨੂੰ ਤੁਹਾਨੂੰ ਲੱਗਦਾ ਕਿ ਖੇਡਾਂ ਵਾਸਤੇ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ? ਕਿਉਂਕਿ ਕਈ ਵਾਰ ਦੇਖਿਆ ਗਿਆ ਕਿ ਬੁਨਿਆਦੀ ਸਹੂਲਤਾਂ ਸਰਕਾਰਾਂ ਵੱਲੋਂ ਨਹੀਂ ਦਿੱਤੀਆਂ ਜਾਂਦੀਆਂ, ਤਾਂ ਕਰਕੇ ਗਰੀਬ ਘਰਾਂ ਦੇ ਬੱਚੇ ਰਹਿ ਜਾਂਦੇ।
ਤੁਹਾਡੇ ਪਿਤਾ ਨੇ ਵੀ ਪਿੰਡ ਲਈ ਸਟੇਡੀਅਮ ਦੀ ਮੰਗ ਕੀਤੀ ਹੈ।
ਜੀ ਬਿਲਕੁਲ, ਨਹੀਂ ਨਹੀਂ, ਲਾਸਟ ਟਾਈਮ ਜੀ ਹੋਇਆ ਜੀ, ਸਾਰਾ ਕੁਝ ਹੋ ਰਿਹਾ। ਮੈਂ ਮੰਗ ਵੀ ਕੀਤੀ ਹੈ ਤੇ ਮੰਗ ਪੂਰੀ ਵੀ ਹੋਈ ਆ। ਉੱਥੇ ਕੰਮ ਵੀ ਚੱਲੇਗਾ। ਸਾਡੇ ਪਿੰਡ ਦੇ ਜਿਹੜੀ ਗਰਾਊਂਡ ਆ, ਆਫ ਕੋਰਸ ਬਣੇਗੀ ਉਹ। ਤੇ ਮੈਂ ਕਹਿਣਾ ਚਾਹੁੰਦਾ, ਪਰ ਖੇਡਾਂ ਪ੍ਰਤੀ ਜੇ ਦੇਖਿਆ ਜਾਵੇ, ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ। ਬਹੁਤ ਵੱਡੀ ਗੱਲ ਹੈ ਜੀ। ਆਉਣ ਵਾਲੇ ਯੰਗਸਟਰ ਮੁੰਡੇ ਆ ਜਿਹੜੇ, ਉਹ ਜਦੋਂ ਦੇਖਣਗੇ ਇੰਨਾ ਪਿਆਰ ਮਿਲਦਾ ਹੈ, ਇੰਨਾ ਸਤਿਕਾਰ ਮਿਲਦਾ ਹੈ, ਉਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਅੱਜ ਕੱਲ੍ਹ ਪੰਜਾਬ ਦੇ ਬਾਰੇ, ਉਹ ਤੋਂ ਆਪਾਂ ਬਹੁਤ ਛੇਤੀ ਛੁਟਕਾਰਾ ਪਾ ਲਾਂਗੇ।
ਸ਼੍ਰੋਮਣੀ ਕਮੇਟੀ ਵੱਲੋਂ ਅੱਜ ਮਾਨ ਸਨਮਾਨ ਕੀਤਾ ਗਿਆ, ਕੀ ਮਾਇਨੇ ਰੱਖਦਾ ਹੈ ਮਾਨ ਸਨਮਾਨ?
ਨਹੀਂ, ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਲਾਸਟ ਟਾਈਮ ਵੀ ਅਸੀਂ ਆਏ ਸੀਗੇ, ਇੰਨਾ ਹੀ ਪਿਆਰ ਦਿੱਤਾ ਗਿਆ ਸੀ ਤੇ ਇਸ ਵਾਰੀ ਵੀ ਮੈਂ ਬਹੁਤ ਦਿਲੋਂ ਸਾਰੀ ਟੀਮ ਵੱਲੋਂ ਸ਼ੁਕਰਗੁਜ਼ਾਰ ਹਾਂ।
ਸ਼੍ਰੋਮਣੀ ਕਮੇਟੀ ਵੱਲੋਂ ਹੀ ਹਾਕੀ ਅਕੈਡਮੀ ਰਨ ਕੀਤੀ ਜਾ ਰਹੀ, ਜਿੱਥੇ ਸਾਬਤ ਸਰੂਪ ਖਿਡਾਰੀ ਤਿਆਰ ਕੀਤੇ ਜਾ ਰਹੇ ਹਨ। ਸ਼੍ਰੋਮਣੀ ਕਮੇਟੀ ਵੀ ਆਪਣੇ ਪੱਧਰ ਤੇ ਖਿਡਾਰੀ ਤਿਆਰ ਕਰਦੀ ਹੈ।
ਜੀ ਬਿਲਕੁਲ ਜੀ, ਮੈਂ ਤਾਂ ਕਹਿੰਦਾ ਜੀ ਵੱਧ ਚੜ੍ਹ ਕੇ ਸਾਰੇ ਹੀ ਆਉਣ ਜੀ, ਕਿਉਂਕਿ ਬੱਚਿਆਂ ਦਾ ਫਿਊਚਰ ਆ। ਹਾਕੀ ਦੀ ਗੱਲ ਹੋ ਰਹੀ ਆ, ਖੇਡਾਂ ਦੀ ਗੱਲ ਹੋ ਰਹੀ ਆ, ਇੰਡੀਆ ਦੀ ਗੱਲ, ਪੰਜਾਬ ਦੀ ਗੱਲ ਹੋ ਰਹੀ ਆ। ਤੇ ਮੈਂ ਤਾਂ ਕਹੂੰਗਾ ਜੀ ਬਹੁਤ ਸਾਰੇ ਜਿਹੜਾ ਬੰਦਾ ਯੋਗਦਾਨ ਦੇ ਸਕਦਾ ਤਾਂ ਆਪਣੇ ਤੇ ਯੋਗਦਾਨ ਦੇਵੇ।
Thank you ਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖ ਲਓ ਯਾਰ, ਫਿਰ ਚੱਲਦਾ। ਬੜੇ ਲੰਮੇ ਸਮੇਂ ਤੋਂ ਬਾਅਦ ਓਲੰਪਿਕ ਦੇ ਵਿੱਚ ਸਾਡੇ ਕੈਪਟਨ ਡੀਐਸਪੀ ਸਾਹਿਬ ਤੇ, ਜਿਨ੍ਹਾਂ ਦਾ ਨਿਕਨੇਮ ਆਪਾਂ ਸਰਪੰਚ ਕਹਿੰਦੇ ਆ, ਉਹਨਾਂ ਦੀ ਕਮਾਂਡ ਥੱਲੇ ਓਲੰਪਿਕ ਦੇ ਵਿੱਚ ਬ੍ਰੌਂਜ਼ ਮੈਡਲ ਜਿਹੜਾ ਆ ਸਾਡੀ ਟੀਮ ਨੂੰ ਹਾਸਲ ਹੋਇਆ। ਤੇ ਮੈਂ ਇਸ ਗੱਲ ਦਾ ਵੀ ਮਾਣ ਤੇ ਫਖਰ ਮਹਿਸੂਸ ਕਰਦਾ ਕਿ ਬਹੁਤ ਲੰਮੇ ਸਮੇਂ ਤੋਂ ਜਦ ਵੀ ਪੰਜਾਬ ਦੇ ਨੌਜਵਾਨ ਇੰਡੀਆ ਦੀ ਟੀਮ ਦੇ ਵਿੱਚ, ਚਾਹੇ ਏਸ਼ੀਅਨ ਕੈਂਪ ਵਿੱਚ ਗਏ ਆ, ਚਾਹੇ ਓਲੰਪਿਕ ਦੇ ਵਿੱਚ ਗਏ ਆ, ਉਹ ਵੱਡੀ ਪ੍ਰਾਪਤੀ ਕਰਕੇ ਆਏ ਆ। ਸੋ ਮੈਂ ਸਾਰੀ ਟੀਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਇਹਨਾਂ ਦੇ ਚੰਗੇ ਭਵਿੱਖ ਦੀ। ਚੰਗਾ ਭਵਿੱਖ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ, ਆਉਂਦੀਆਂ ਜਿਹੜੀਆਂ ਉਪਲਬਧੀਆਂ ਵੀ ਸਤਿਗੁਰੂ ਜੀ ਵੱਡੀਆਂ ਇਹਨਾਂ ਨੂੰ ਬਖਸ਼ਿਸ਼ ਕਰਨ, ਜ਼ਿੰਦਗੀ ਦੇ ਸਾਰੇ ਸੁੱਖ ਆਰਾਮ ਸਤਿਗੁਰੂ ਜੀ ਇਹਨਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕੈਪਟਨ ਸਾਹਿਬ ਨੂੰ ਖਾਸ ਕਰਕੇ ਵਧਾਈ ਦਿੰਦਾ ਕਿ ਲੰਬੇ ਅਰਸੇ ਤੋਂ ਬਾਅਦ ਤੁਸੀਂ ਇਹ ਪੰਜਾਬ ਦਾ ਜਿਹੜਾ ਪੁਰਾਣਾ ਸਾਡਾ ਇਤਿਹਾਸ ਸੀ, ਇਹਨੂੰ ਦੁਬਾਰਾ ਰਿਪੀਟ ਕੀਤਾ। ਸੋ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
10 ਪਲੇਅਰ ਪੰਜਾਬ ਦੇ ਨੇ।
ਦੇਖੋ, ਮੈਂ ਕਿਸੇ ਵੇਲੇ ਸਰਦਾਰ ਅਜੀਤ ਸਿੰਘ ਜੀ, ਅਜੀਤਪਾਲ ਸਿੰਘ ਜੀ, ਉਸ ਵੇਲੇ ਵੀ ਮੈਂ ਦੇਖਦਾ ਸੀ ਪੰਜਾਬ ਦੀ ਸਾਰੀ ਉਹ ਲਗਭਗ ਟੀਮ ਸੀ, ਪਰ ਹੁਣ ਉਹ ਇਤਿਹਾਸ ਦੁਬਾਰਾ ਰਿਪੀਟ ਹੋਇਆ ਕਿ 10 ਪਲੇਅਰ ਇਸ ਇੰਡੀਆ ਦੀ ਟੀਮ ਦੇ ਵਿੱਚ ਸਾਡੇ ਪੰਜਾਬ ਤੋਂ ਖੇਡੇ ਆ। ਤੇ ਮੈਂ ਸਮਝਦਾ ਇਹੋ ਹੀ ਲੰਮੇ ਸਮੇਂ ਦੀ ਲੋਕਾਂ ਦੀ ਮੰਗ ਵੀ ਸੀ ਤੇ ਇਹੋ ਸਾਡਾ ਇਤਿਹਾਸ ਵੀ ਰਿਹਾ ਕਿ ਪੰਜਾਬ ਦੇ ਵਿੱਚੋਂ ਹਾਕੀ ਹੋਵੇ, ਫੁੱਟਬਾਲ ਹੋਵੇ, ਇਹ ਨਰਸਰੀ ਰਹੀ ਆ ਤੇ ਵੱਡੀਆਂ ਉਪਲਬਧੀਆਂ ਵੀ ਪ੍ਰਾਪਤ ਕਰਦੀ ਰਹੀ। ਤੇ ਮੈਂ ਸਮਝਦਾ ਇਤਿਹਾਸ ਹੀ ਨਹੀਂ ਦੁਬਾਰਾ ਰਿਪੀਟ ਕੀਤਾ। ਇਹ ਬਹੁਤ ਖੁਸ਼ੀ ਦੇ ਤੇ ਸੁਭਾਗਾ ਸਮਾਂ ਆ ਸਾਡੇ ਲਈ।